ਕਰਨ ਲੱਗੇ, ਪਾ ਸਕਦੇ, ਨਹੀਂ ਪਾ ਸਕਦੇ। ਫਿਰ ਅਸੀਂ ਕਿਹਾ ਤੁਸੀਂ ਪਾਰਲੀਮੈਂਟ ਵਿੱਚ ਨਾ ਲੈ ਕੇ ਆਓ ਐਕਟ, ਪਰ ਜਦੋਂ ਐਕਟ ਲਿਆਂਦਾ ਸੀ ਕਿਹਾ ਤੁਸੀਂ ਪਾਰਲੀਮੈਂਟ ਦੀ ਕਮੇਟੀ ਨੂੰ ਦੇ ਦਿਓ। ਜਿੰਨੇ ਵੀ ਕਾਨੂੰਨ ਪੰਜਾਬ ਦੇਸ਼ 'ਚ ਬਣਦੇ ਐ, ਜੇ ਕਿਸੇ ਕਾਨੂੰਨ 'ਚ ਕੋਈ ਵਿਵਾਦ ਹੈ, ਪਾਰਲੀਮੈਂਟ ਦੀ ਕਮੇਟੀ ਬਣ ਜਾਂਦੀ ਹੈ, ਸਾਰੀਆਂ ਪਾਰਟੀਆਂ ਦੇ ਐਮਪੀ ਉਹਦੇ 'ਚ ਵੜ ਜਾਂਦੇ ਐ। ਫਿਰ ਜਿਹੜੀਆਂ ਜਿਸ ਤਰੀਕੇ ਦਾ ਕਾਨੂੰਨ ਹੈ ਉਹਨਾਂ ਨਾਲ ਸੰਬੰਧਿਤ ਲੋਕਾਂ ਨੂੰ ਬੁਲਾਇਆ ਜਾਂਦਾ ਹੈ, ਵਿਚਾਰ ਸੁਣੇ ਜਾਂਦੇ ਆ, ਫਿਰ ਤੋਂ ਕਾਨੂੰਨ ਬਣਦਾ ਹੈ। ਪਰ ਇੱਥੇ ਅਸੀਂ ਜਦੋਂ ਕਿਹਾ, ਉਹਨਾਂ ਨੇ ਕਾਨੂੰਨ ਕਮੇਟੀ ਨੂੰ ਵੀ ਨਹੀਂ ਭੇਜਿਆ। ਫਿਰ ਉਦੋਂ ਹੀ ਅਸਤੀਫਾ ਦੇ ਕੇ ਸਰਕਾਰ ਤੋਂ ਬਾਹਰ ਆ ਗਏ ਤੇ ਵੋਟ ਦੀ ਵਿਰੋਧ ਕੀਤਾ। ਮੈਨੂੰ ਹੈਰਾਨ ਹੈ ਕਾਂਗਰਸ ਦੇ ਇੱਥੋਂ ਦਾ ਐਮਪੀ ਬਿੱਟੂ, ਭਾਸ਼ਣ ਸੁਣਿਆ ਹੋਣਾ, ਐ ਉੱਤੇ ਚੜ੍ਹ ਕੇ ਬੜੇ ਡਰਾਮੇ ਕਰਦਾ ਹੈ। ਪੁੱਛੋ ਜਦੋਂ ਵੋਟ ਪਾਉਣ ਦਾ ਟਾਈਮ ਆਇਆ, ਉੱਥੇ ਵੋਟ ਕਿਉਂ ਨਹੀਂ ਪਾਈ? ਜਦੋਂ ਵੋਟ ਪਾਉਣ ਦਾ ਟਾਈਮ ਆਇਆ, ਕੱਲੇ ਦੋ ਹੀ ਸੀ, ਹਰਸਿਮਰਤ ਤੇ ਮੈਂ। ਨਾ ਭਗਵੰਤ ਮਾਨ, ਨਾ ਕਾਂਗਰਸੀ, ਸਾਰੇ ਭੱਜ ਗਏ, ਵਾਕਆਊਟ ਕਰ ਗਏ। ਇੱਕ ਪਾਸੇ 350 ਬੀਜੇਪੀ ਦੇ ਐਮਪੀ ਸੀ ਤੇ ਕੱਲੇ ਅਸੀਂ ਦੋ।
ਕਿਸਾਨ ਭਰਾਵਾਂ ਨੇ ਕਿਹਾ ਅਸੀਂ ਦੇਖਣਾ
ਚਾਹੁੰਦੇ ਆ ਕਿਹੜੇ ਆਪਣੇ ਵੋਟ ਸਾਡੇ ਹੱਕ 'ਚ ਪਾਉਂਦੇ ਆ, ਕਿਹੜੇ ਵਾਕਆਊਟ ਕਰਦੇ। ਵਾਕਆਊਟ ਨੂੰ ਮੰਨਿਆ ਨਹੀਂ ਜਾਊਗਾ, ਨੇ ਸਟੈਂਡ ਲਿੱਤਾ ਹੈ। ਆ ਕਾਂਗਰਸੀ ਕਹਿੰਦੇ ਚੀਚੀ ਕੱਟ ਕੇ ਖੂਨ ਦੇ ਕੁਰਬਾਨੀ ਕਹਿੰਦੇ ਆ। ਨਾ ਅਸੀਂ ਕੁਰਬਾਨੀ ਕੀਤੀ ਹੈ, ਭਾਵੇਂ ਸਾਡੇ ਬਜ਼ੁਰਗਾਂ ਨੇ, ਸਾਡੇ ਪਾਰਟੀ ਦੇ ਵਰਕਰਾਂ ਨੇ, ਤੁਸੀਂ ਸਾਰਿਆਂ ਨੇ 15-15 ਸਾਲ ਜੇਲ੍ਹਾਂ ਕੱਟੀਆਂ, ਅਸੀਂ ਕੁਰਬਾਨੀ ਕਰਕੇ ਨਹੀਂ ਕੀਤੀਆਂ, ਅਸੀਂ ਆਪਣਾ ਅਸੂਲ ਕਰਕੇ ਗਏ ਹਾਂ। ਸਾਡੀ ਪਾਰਟੀ ਦਾ ਅਸੂਲ ਲੜਾਈ ਲੜਨਾ ਹੈ। ਬਾਦਲ ਸਾਹਿਬ ਵਾਸਤੇ ਜਿਹੜੇ ਪੰਜ ਵਾਰ ਮੁੱਖ ਮੰਤਰੀ ਬਣੇ, ਸਾਨੂੰ ਕੋਈ ਕੁਰਸੀ ਪਿਆਰੀ ਨਹੀਂ। ਜੇ ਕੁਰਸੀ ਪਿਆਰੀ ਹੁੰਦੀ ਤਾਂ 16-16 ਸਾਲ, 10-10 ਸਾਲ ਕਿਸੇ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ। ਅਸੀਂ ਮਿੰਟਾਂ 'ਚ ਹੀ ਸਮਝੌਤੇ ਕਰਕੇ ਉਦੋਂ ਸਰਕਾਰਾਂ ਬਣਾ ਸਕਦੇ ਸੀ। ਜਦੋਂ ਐਮਰਜੈਂਸੀ ਦੀ ਲੜਾਈ ਆ ਲੱਗੀ, ਪੂਰੇ ਦੇਸ਼ ਵਿੱਚ ਐ ਨਹੀਂ ਪਤਾ ਸੀ ਕਿ 5 ਸਾਲ ਜੇਲ੍ਹ ਜਾਣਾ ਪਊਗਾ, 10 ਸਾਲ ਜੇਲ੍ਹ ਪੜੂਗਾ। ਕੋਈ ਕਹਿੰਦੇ ਸੀ ਤੁਹਾਡੀਆਂ, ਮੈਨੂੰ ਕਿਹਾ ਸੀ, ਮੈਂ ਕਿਹਾ ਜੋ ਵੀ ਲੜਾਈ ਲੜੀ ਆਜ਼ਾਦੀ ਤੋਂ ਪਹਿਲੇ ਤੇ ਆਜ਼ਾਦੀ ਤੋਂ ਬਾਅਦ, ਤੁਸੀਂ ਇਤਿਹਾਸ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਐਮਰਜੈਂਸੀ ਦੀ ਲੜਾਈ ਵਿੱਚ 2.5 ਸਾਲ ਪੂਰੇ ਦੇਸ਼ ਵਿੱਚ ਤੇ ਪੰਜਾਬ ਚ ਉਹਨਾਂ ਚੋਂ 60,000 ਅਕਾਲੀ ਦਲ ਦੇ ਵਰਕਰ ਸੀ, ਇਕੱਲੇ 60,000। ਦੇਖ ਲਓ, ਦੇਸ਼ 90,000, ਇਹਦਾ ਮਤਲਬ ਪੂਰੇ ਦੇਸ਼ 'ਚ ਇਕੱਲੇ 30,000 ਤੇ ਆਪਾਂ 60,000 ਸੀ। ਆਹ ਤਾਂ ਇਤਿਹਾਸ ਹੈ ਅਕਾਲੀ ਦਲ ਦਾ।
ਕਾਂਗਰਸ ਹੈ ਤੇ ਆਮ ਆਦਮੀ ਪਾਰਟੀ ਹੈ। ਪਾਰਲੀਮੈਂਟ ਦੀ ਭਾਸ਼ਣ ਦੇਖ ਲਓ, ਉਹ ਵੀ ਪੰਜਾਬ ਜਾਣੇ, ਗੁਰੂ ਘਰ ਜਾਂਦੇ ਆ, ਦਰਬਾਰ ਸਾਹਿਬ ਗੁਰੂ ਘਰ ਜਾ ਕੇ ਆਸ਼ੀਰਵਾਦ ਲੈਣੇ, ਪ੍ਰਮਾਤਮਾ ਦਾ ਆਸ਼ੀਰਵਾਦ ਲੈਣੇ, ਅਸੀਂ ਲੈਣ ਗਏ ਸੀ। ਤੇ ਆਮ ਆਦਮੀ ਤੇ ਕਾਂਗਰਸੀ ਨੂੰ ਕਿਉਂ ਮਿਰਚਾਂ ਲੱਗਦੀਆਂ? ਅਸੀਂ ਕੋਈ ਉਹਨਾਂ ਦੇ ਖਿਲਾਫ, ਅਸੀਂ ਕਾਂਗਰਸ ਇਕੱਠੀ ਚੱਲ ਰਹੀ ਹੈ, ਇਕੱਠੀ ਸੈਂਟਰ ਨਾਲ ਹੈ, ਸਾਡੇ ਨਾਲ ਨਹੀਂ ਹੈ। ਅਸੀਂ ਤਾਂ ਆਪ ਉਹੀ ਲੜਾਈ ਲੜਦੇ, ਸਾਡੇ ਤਰਫ ਬੰਦੂਕਾਂ ਕਰਨ ਦੀ ਲੋੜ ਨਹੀਂ, ਕਿਉਂਕਿ ਕਰਦੇ ਕਿਉਂ ਹੈ? ਡਰਦੇ ਹੈ। ਉਹਨਾਂ ਨੂੰ ਪਤਾ ਹੈ ਜਦੋਂ ਮੈਦਾਨੇ ਜੰਗ ਚ ਅਕਾਲੀ ਦਲ ਆ ਗਿਆ ਤੇ ਪੰਜਾਬ ਪੰਜਾਬ ਖੜਾ ਹੋ ਜਾਊਗਾ। ਕੈਪਟਨ ਸਭ ਤੋਂ ਦੋਗਲਾ ਬੰਦਾ। ਆ ਜਿਹੜਾ ਕਾਨੂੰਨ ਹੈ, ਮੈਂ ਤੁਹਾਨੂੰ ਦੱਸਣਾ ਚਾਹਣਾ ਹੈ, ਆਹ ਕੈਪਟਨ ਦਾ ਚੋਣ ਪੱਤਰ ਹੈ। ਆ 2007 ਚ ਅਣੇ ਹੁਣੀ 17 ਚ ਜਦੋਂ ਇਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਐਸੀ ਚੋਣ ਪੱਤਰ ਨੂੰ ਇਹਨੇ ਚੱਕ ਕੇ ਦਿਖਾਇਆ ਸੀ, ਕਰੂੰਗਾ, ਘਰ ਘਰ ਨੌਕਰੀ ਦਊਂਗਾ, ਇਹ ਕਰੂੰਗਾ, ਉਹ ਕਰੂੰਗਾ। ਐਸੇ ਹੀ ਚੋਣ ਪੱਤਰ ਚ ਇਹਨੇ ਵੱਡੀ ਲਿਖਿਆ, ਆ ਲਿਖਿਆ, ਕਾਨੂੰਨ ਲੈ ਕੇ ਆਉਂਗਾ ਪ੍ਰਾਈਵੇਟ ਮੰਡੀਆਂ ਦੀ,
ਮੈਂ ਜਦੋਂ ਆਉਂਗਾ
ਕੰਟਰੈਕਟ ਫਾਰਮਿੰਗ ਕਰੂੰਗਾ, ਈ ਮਾਰਕੀਟ ਖੋਲੂੰਗਾ, ਸਾਰਾ ਕੁਝ ਜੋ ਆ ਐਕਟ ਤਿੰਨੇ ਆਰਡੀਨੈਂਸ ਹੈ, ਤਿੰਨੇ ਚ ਸਾਰੀਆਂ ਚੀਜ਼ਾਂ 2017 ਦੇ ਚੋਣ ਪੱਤਰ 'ਚ ਹੈ। ਕੈਪਟਨ ਨੇ ਹੋਰ ਕੰਮ ਕੁਝ ਨਹੀਂ ਕੀਤਾ। ਆ ਪਹਿਲਾ ਸੈਸ਼ਨ ਜਦੋਂ ਹੋਇਆ ਪੰਜਾਬ ਦਾ ਅਸੈਂਬਲੀ ਦਾ, ਮੁੱਖ ਮੰਤਰੀ ਬਣਦੇ ਉਹਨੇ ਐਕਟ ਪਾਸ ਕਰਤਾ, ਕਾਪੀ ਹੈ ਜਿੱਥੇ ਸਾਰਾ ਕੁਝ ਪੰਜਾਬ ਲਾਗੂ ਕਰਤਾ। ਅੱਜ ਜੇ ਸੈਂਟਰ ਦਾ ਆਪਾਂ ਤੋੜ ਹੀ ਦਿੰਨੇ ਕਾਨੂੰਨ, ਫਿਰ ਵੀ ਪੰਜਾਬ 'ਚ ਕਾਨੂੰਨ ਲਾਗੂ ਹੈ ਜਿੰਨਾ ਤੱਕ ਰੱਦ ਨਹੀਂ ਹੁੰਦਾ। ਕੈਪਟਨ ਸਾਹਿਬ, ਡਰਾਮੇ ਕਰਨੇ ਬੰਦ ਕਰ ਦਿਓ। ਬਣਾਇਆ ਸੀ ਉਹਨੂੰ ਖਤਮ ਕਰਨਾ ਸੀ, ਜਿਹੜਾ ਨਹੀਂ ਕੀਤਾ ਤੁਸੀਂ। ਆ ਹੈ ਕਾਂਗਰਸ ਦਾ ਪਾਰਲੀਮੈਂਟ, ਉਹਨੇ ਕੀ ਕਰਕੇ ਦਿਖਾਊਗੀ? ਕੈਪਟਨ ਤੋਂ ਵੀ ਅੱਗੇ ਟੱਪੇ ਪਏ ਐ। ਉਹਨਾਂ ਨੇ
ਸੱਤਵੇਂ ਸਫੇ ਤੇ
ਆਪ ਲਿਖਿਆ ਆ, ਇੱਕ ਗੱਲ ਅੱਗੇ ਵੱਧ ਗਏ। ਉਹ ਕਹਿੰਦੇ ਜਿੰਨੇ ਵੀ ਦੇਸ਼ ਸਰਕਾਰੀ, ਕਿਉਂ ਬੇਵਕੂਫ ਬਣਾਉਣੇ ਹੋ? ਮੈਂ ਇਹ ਵੀ ਕਹਿਣਾ ਚਾਹਣਾ,
ਕਈ ਲੋਕ ਸ਼ਰਾਰਤੀ।